ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਸਮੁੰਦਾ ਨਾਮ ਦੇ ਇੱਕ ਸਿੱਖ ਨੂੰ ਜਦੋਂ ਜਮਦੂਤ ਲੈਣ ਆਏ ਤਾਂ ਅੱਗੇ ਕੀ ਹੋਇਆ, ਇਹ sakhi ਪੂਰੀ ਧਿਆਨ ਨਾਲ ਸੁਣੋ ਜੀ। Bhai samunda guru arjan dev ji ਦਾ ਸਿੱਖ ਸੀ। ਸਿੱਖ ਬਣਨ ਤੋਂ ਪਹਿਲਾਂ ਉਸ ਦਾ ਜੀਵਨ ਮਾਇਆਵਾਦੀ ਸੀ। ਉਹ ਧਨ ਇਕੱਠਾ ਕਰਦਾ, ਇਸਤਰੀ ਨਾਲ ਪਿਆਰ ਕਰਦਾ ਸੀ। ਇਸਤਰੀ ਵਾਸਤੇ ਲੀੜੇ, ਗਹਿਣੇ ਤੇ ਖੁਸ਼ੀਆਂ ਦਾ ਸਮਾਨ ਲਿਆਉਂਦਾ ਸੀ। ਧੀਆਂ ਪੁੱਤਰਾਂ ਨਾਲ ਬਹੁਤ ਜ਼ਿਆਦਾ ਉਹਦਾ ਮੋਹ ਸੀ। ਕਦੀ ਕਿਸੇ ਧਾਰਮਿਕ ਸਥਾਨ ਉੱਤੇ ਨਾ ਜਾਂਦਾ। waheguru ਹੈ ਕਿ ਨਹੀਂ, ਇਹ ਸਵਾਲ ਉਸ ਦੇ ਮਨ ਵਿੱਚ ਕਦੇ ਫੁਰਿਆ ਹੀ ਨਹੀਂ ਸੀ। ਜੇ ਕਿਤੇ ਚਾਰ ਪੈਸੇ ਗੁਆਚ ਜਾਂਦੇ ਤਾਂ ਉਸ ਦੀ ਆਤਮਾ ਦੁਖੀ ਹੁੰਦੀ। ਉਹ ਦੋ ਦੋ ਦਿਨ ਰੋਟੀ ਨਾ ਖਾਂਦਾ। ਧਨ ਇਕੱਠਾ ਕਰਨਾ ਉਸ ਦਾ ਪਰਮ ਧਰਮ ਸੀ। ਇੱਕ ਦਿਨ ਭੁਲੇਖੇ ਨਾਲ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਗਿਆ। ਇੱਕ ਗੁਰਮੁਖ ਨੇ ਉਪਰੋਕਤ ਸ਼ਬਦ ਪੜ੍ਹਿਆ ਤੇ ਨਾਲ ਹੀ ਸ਼ਬਦ ਦੀ ਵਿਆਖਿਆ ਕੀਤੀ। ਸ਼ਬਦ ਦੇ ਭਾਵ ਨੇ ਭਾਈ ਸਮੁੰਦੇ ਦੀ ਆਤਮਾ ਉੱਤੇ ਕਾਬੂ ਪਾ ਲਿਆ। ਉਸ ਦੀ ਬੁੱਧੀ ਜਾਗ ਪਈ। ਉਹ ਸੋਚਣ ਲੱਗਾ ਕਿ ਜੋ ਕੁਝ ਮੈਂ ਕਰ ਰਿਹਾ ਹਾਂ ਇਹ ਚੰਗਾ ਹੈ ਜਾਂ ਜੋ ਕੁਝ ਗੁਰਮੁਖ ਆਖਦੇ ਹਨ ਇਹ ਚੰਗਾ। ਉਹ ਬੌਂਦਲਿਆ ਜਿਹਾ ਹੋ ਗਿਆ। ਉੱਠ ਕੇ ਘਰ ਗਿਆ। ਰੋਟੀ ਖਾਣ ਨੂੰ ਚਿੱਤ ਨਹੀਂ ਕੀਤਾ। ਰਾਤ ਨੂੰ ਸੁੱਤਾ, ਨੀਂਦ ਨਹੀਂ ਆਈ। ਰਾਤ ਦੇ 12 ਵੱਜ ਗਏ, ਨੀਂਦ ਨਹੀਂ ਆਈ। ਜਿੱਥੇ ਪਹਿਲਾਂ ਪਹਿਲ ਰਾਤੀ ਘੂਕ ਸੋ ਜਾਂਦਾ ਸੀ। ਉਹ ਸੋਚੀ ਪਿਆ, ਮਾਇਆ ਇਕੱਠੀ ਕਰਨੀ ਚੰਗੀ ਹੈ ਜਾਂ ਨਹੀਂ? ਇਸਤਰੀ, ਧੀਆਂ ਪੁੱਤਰਾਂ ਦਾ ਸੰਬੰਧ ਕਿੱਥੋਂ ਤੱਕ ਹੈ? ਉਸ ਦੀਆਂ ਅੱਖਾਂ ਅੱਗੇ ਕਈ ਝਾਕੀਆਂ ਆਈਆਂ। ਇੱਕ ਇਹ ਝਾਕੀ ਵੀ ਆਈ ਕਿ ਕੋਈ ਮਰ ਗਿਆ ਹੈ। ਉਸ ਦੇ ਪੁੱਤਰਾਂ, ਨੋਹਾਂ, ਧੀਆਂ ਤੇ ਇਸਤਰੀ ਉਸ ਨੂੰ ਸਾੜ ਕੇ ਘਰ ਆ ਗਏ ਹਨ। 4 ਦਿਨ ਪਿੱਛੋਂ ਕਿਸੇ ਨੇ ਉਸ ਦਾ ਨਾਮ ਨਾ ਲਿਆ, ਉਹ ਭੁੱਲ ਗਏ। ਭਾਈ ਸਮੁੰਦੇ ਨੂੰ ਆਪਣਾ ਮਾਂ-ਬਾਪ ਵੀ ਚੇਤੇ ਆਇਆ। ਉਹ ਉਸ ਕੋਲੋਂ ਤੁਰ ਗਏ। 4 ਦਿਨ ਦੇ ਦੁੱਖ ਪਿੱਛੋਂ ਭੁੱਲ ਗਏ। ਇਉਂ ਉਹ ਸੋ ਗਿਆ। ਸੁੱਤੇ ਨੂੰ ਰਾਤ ਇੱਕ ਸੁਪਨਾ ਆਇਆ ਜੋ ਬਹੁਤ ਭਿਆਨਕ ਸੀ। ਉਸਨੇ ਵੇਖਿਆ ਉਹ ਬਿਮਾਰ ਹੋ ਜਾਂਦਾ ਹੈ। ਬਿਮਾਰੀ ਵੇਲੇ ਉਸਦੇ ਧੀਆਂ ਪੁੱਤਰ, ਇਸਤਰੀ ਅਤੇ ਸਾਕ ਸੰਬੰਧੀ ਉਸਦੇ ਕੋਲ ਆਉਂਦੇ ਹਨ। ਪਹਿਲਾਂ ਪਹਿਲਾਂ ਹਿੱਤ ਕਰਦੇ ਨੇ। ਹੌਲੀ ਹੌਲੀ ਜਿਉਂ-ਜਿਉਂ ਬਿਮਾਰੀ ਵੱਧਦੀ ਜਾਂਦੀ ਹੈ, ਤਿਉਂ-ਤਿਉਂ ਸਾਰਿਆਂ ਦਾ ਹਿੱਤ ਘਟਦਾ ਜਾਂਦਾ ਹੈ। ਆਖਰ ਵੇਲਾ ਆ ਜਾਂਦਾ ਹੈ ਕਿ ਜਮਦੂਤ ਉਸ ਦੀ ਜਾਨ ਕੱਢਣ ਵਾਸਤੇ ਆਉਂਦੇ ਨੇ। ਉਹਨਾਂ ਦੀਆਂ ਭੈੜੀਆਂ ਸ਼ਕਲਾਂ ਵੇਖ ਕੇ ਉਹ ਭੈਭੀਤ ਹੋ ਜਾਂਦਾ ਹੈ। ਇਸਤਰੀ ਨੂੰ ਆਖਦਾ ਹੈ ਕਿ ਮੇਰੀ ਸਹਾਇਤਾ ਕਰ, ਮੈਨੂੰ ਜੰਮਾਂ ਕੋਲੋਂ ਬਚਾ। ਉਹ ਅੱਗੋਂ ਰੋਂਦੀ ਹੋਈ ਸਿਰ ਫੇਰ ਦਿੰਦੀ ਹੈ ਕਿ ਉਹ ਬਚਾ ਨਹੀਂ ਸਕਦੀ। ਜਮ ਉਸ ਦੀ ਰੂਹ ਨੂੰ ਮਾਰਦੇ ਕੁੱਟਦੇ ਧਰਮਰਾਜ ਕੋਲ ਲੈ ਜਾਂਦੇ ਹਨ। ਧਰਮਰਾਜ ਆਖਦਾ ਹੈ, ਇਹ ਮਹਾਪਾਪੀ ਹੈ। ਇਸ ਨੇ ਸਾਰੇ ਜੀਵਨ ਵਿੱਚ ਕਦੀ ਸਿਮਰਨ ਨਹੀਂ ਕੀਤਾ, ਨੇਕੀ ਨਹੀਂ ਖੱਟੀ। ਇਹ ਮਹਾਪਾਪੀ ਨੂੰ ਨਰਕਾਂ ਦੀ ਅੱਗ ਵਿੱਚ ਸੁੱਟੋ, ਜਿੱਥੇ ਇਹ ਜਨਮ ਜਨਮ ਸੜਦਾ ਰਹੇ।
ਧਰਮਰਾਜ ਦਾ ਇਹ ਹੁਕਮ ਸੁਣ ਕੇ ਜਮਦੂਤ ਉਸ ਨੂੰ ਅੱਗ ਵੱਲ ਲੈ ਗਏ। ਜਦੋਂ ਨਰਕ ਦੇ ਨੇੜੇ ਪਹੁੰਚੇ ਤਾਂ ਭਾਈ ਸਮੁੰਦੇ ਨੇ ਵੇਖਿਆ, ਬਹੁਤ ਭਿਆਨਕ ਅੱਗ ਬਲ ਰਹੀ ਸੀ। ਉਸ ਦਾ ਸੇਕ ਦੂਰ ਦੂਰ ਤੱਕ ਜਾਂਦਾ ਸੀ। ਲਾਗੇ ਪੁੱਜਣ ਤੋਂ ਪਹਿਲਾਂ ਹੀ ਸਭ ਚੀਜ਼ ਸੜ ਜਾਂਦੀ ਸੀ। ਭਾਈ ਸਮੁੰਦੇ ਨੇ ਵੇਖਿਆ ਤੇ ਸੁਣਿਆ ਕਿ ਕਈ ਮਹਾਪਾਪੀ ਉਸ ਨਰਕ ਭੱਠੀ ਵਿੱਚ ਸੜ ਕੇ ਕੁਰਲਾ ਰਹੇ ਸਨ। ਭਾਈ ਸਮੁੰਦਾ ਦਹਿਲ ਗਿਆ। ਜਦੋਂ ਜਮ ਉਸ ਨੂੰ ਚੁੱਕ ਕੇ ਅੱਗ ਵਿੱਚ ਸੁੱਟਣ ਲੱਗੇ ਤਾਂ ਉਸ ਦੀ ਚੀਕ ਨਿਕਲ ਗਈ। ਉਸ ਚੀਕ ਨਾਲ ਹੀ ਉਸ ਦੀ ਨੀਂਦ ਖੁੱਲ੍ਹ ਗਈ। ਉਹ ਤ੍ਰਭਕ ਕੇ ਉੱਠ ਬੈਠਾ। ਅੱਖਾਂ ਮਲ ਕੇ ਉਸਨੇ ਵੇਖਿਆ, ਉਹ ਨਰਕਾਂ ਵਿੱਚ ਨਹੀਂ, ਸਗੋਂ ਆਪਣੇ ਘਰ ਬੈਠਾ ਹੈ। ਉਹ ਮਰਿਆ ਨਹੀਂ, ਜਿਉਂਦਾ ਹੈ। ਪਰ ਉਸ ਦਾ ਕਲੇਜਾ ਇੰਨਾ ਜ਼ੋਰ ਨਾਲ ਧੜਕੀ ਜਾਂਦਾ ਸੀ ਕਿ ਸਾਹ ਆਉਣਾ ਵੀ ਮੁਸ਼ਕਲ ਹੋ ਗਿਆ ਸੀ। ਭਾਈ ਸਮੁੰਦਾ ਮੰਜੀ ਤੋਂ ਉੱਠ ਬੈਠਾ। ਅਜੇ ਰਾਤ ਸੀ। ਅਸਮਾਨ ਉੱਤੇ ਤਾਰੇ ਹੱਸ ਰਹੇ ਸਨ। ਘਰ ਦੇ ਤੇ ਆਂਢੀ ਗੁਆਂਢੀ ਸਭ ਸੁੱਤੇ ਪਏ ਸੀ। ਚਾਰੇ ਪਾਸੇ ਚੁੱਪ ਸੀ। ਉਸ ਚੁੱਪ ਤੇ ਹਨੇਰੇ ਵਿੱਚ ਭਾਈ ਸਮੁੰਦਾ ਘਰੋਂ ਨਿਕਲਿਆ, ਜਿਸ ਤਰ੍ਹਾਂ ਕਿਸੇ ਦੇ ਘਰੋਂ ਚੋਰ ਨਿਕਲਦਾ ਹੈ। ਦੱਬੇ ਪੈਰ, ਧੜਕਦੇ ਦਿਲ, ਕਾਹਲੀ ਕਾਹਲੀ ਭਾਈ ਸਮੁੰਦਾ ਉਸ ਟਿਕਾਣੇ ਪਹੁੰਚਿਆ ਜਿੱਥੇ ਗੁਰਮੁਖ ਆਏ ਹੋਏ ਸੀ। ਉਹ ਗੁਰਮੁਖ ਜਾਗ ਰਹੇ ਸਨ। ਪਿਛਲੀ ਰਾਤ ਸਮਝ ਕੇ ਉੱਠੇ ਸਨ ਤੇ ਇਸ਼ਨਾਨ ਕਰ ਰਹੇ ਸੀ। ਇਸ਼ਨਾਨ ਕਰਕੇ ਉਹਨਾਂ ਰੱਬੀ ਭਜਨ ਕਰਨਾ ਸ਼ੁਰੂ ਕਰ ਦਿੱਤਾ। ਘਬਰਾਇਆ ਹੋਇਆ ਭਾਈ ਸਮੁੰਦਾ ਉਹਨਾਂ ਕੋਲ ਬੈਠਾ ਰਿਹਾ। ਬੈਠੇ ਬੈਠੇ ਨੂੰ ਦਿਨ ਚੜ੍ਹ ਗਿਆ। ਦਿਨ ਚੜ੍ਹੇ ਉਹਨਾਂ ਗੁਰਮੁਖਾਂ ਦੇ ਚਰਨੀਂ ਡਿੱਗ ਕੇ ਇਉਂ ਕੁਰਲਾਉਣ ਤੇ ਬੇਨਤੀਆਂ ਕਰਨ ਲੱਗਾ, ਮੈਨੂੰ ਆਪਣੇ ਗੁਰੂ ਕੋਲ ਲੈ ਚੱਲੋ। ਮੈਂ ਪਾਪੀ ਹਾਂ, ਮੈਨੂੰ ਨਰਕਾਂ ਦਾ ਡਰ ਹੈ, ਮੈਂ ਕਿਵੇਂ ਬਖਸ਼ਿਆ ਜਾਵਾਂਗਾ? ਮੈਨੂੰ ਸਵਰਗ ਦਾ ਰਾਹ ਦੱਸੋ, ਨਰਕਾਂ ਦੀ ਭਿਆਨਕ ਅੱਗ ਤੋਂ ਬਚਾਓ। ਸੰਤ ਜਗਤ ਦੇ ਰਖਵਾਲੇ ਹੁੰਦੇ ਹਨ, ਭੁੱਲਿਆਂ ਨੂੰ ਰਾਹ ਪਾਉਂਦੇ ਹਨ। ਉਹ ਸ੍ਰੀ guru arjan dev ji ਦੇ ਸਿੱਖ ਸਨ। ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਵਾਸਤੇ ਨਗਰ ਵਿੱਚੋਂ ਸਮਾਨ ਇਕੱਠਾ ਕਰ ਰਹੇ ਸਨ। ਉਹਨਾਂ ਸਿੱਖਾਂ ਨੇ ਭਾਈ ਸਮੁੰਦੇ ਦੀ ਬੇਨਤੀ ਸੁਣੀ, ਉਸ ਨੂੰ ਧੀਰਜ ਦਿੱਤਾ ਅਤੇ ਆਖਿਆ, ਭਾਈ ਪੁਰਖਾ, ਸਵੇਰੇ ਸਾਡੇ ਨਾਲ ਚੱਲੀਂ, ਉੱਥੇ ਜਗਤ ਦੇ ਰਖਵਾਲੇ ਗੁਰੂ ਜੀ ਹਨ, ਉਹਨਾਂ ਦੇ ਦਰਸ਼ਨ ਕਰੀਂ ਤਾਂ ਉਧਾਰ ਹੋਵੇਗਾ। ਅਗਲੇ ਦਿਨ ਭਾਈ ਸਮੁੰਦਾ ਸਿੱਖਾਂ ਦੇ ਨਾਲ ਸ੍ਰੀ ਅੰਮ੍ਰਿਤਸਰ ਪਹੁੰਚਿਆ। ਅੱਗੇ ਦੀਵਾਨ ਲੱਗਾ ਹੋਇਆ ਸੀ। ਗੁਰਗੱਦੀ ਉੱਤੇ ਬਿਰਾਜਮਾਨ ਸੱਚੇ ਗੁਰੂ ਸਿੱਖਾਂ ਨੂੰ ਉਪਦੇਸ਼ ਕਰ ਰਹੇ ਸਨ। ਭਾਈ ਸਮੁੰਦਾ ਵੀ ਜਾ ਚਰਨਾਂ ਉੱਤੇ ਡਿੱਗਿਆ, ਰੋ ਕੇ ਬੇਨਤੀ ਕੀਤੀ, ਹੇ ਦਾਤਾ, ਮੈਨੂੰ ਬਖਸ਼ੋ, ਮੈਨੂੰ ਭਵਸਾਗਰ ਤੋਂ ਪਾਰ ਹੋਣ ਦਾ ਸਾਧਨ ਦੱਸੋ। ਨਰਕਾਂ ਦੀ ਅੱਗ ਕੋਲੋਂ ਭੈ ਲੱਗਦਾ ਹੈ, ਬਹੁਤ ਸਾਰੀ ਉਮਰ ਵਿਅਰਥ ਗਵਾ ਲਈ ਹੈ, ਚੰਗੇ ਜੀਵਨ ਦਾ ਢੰਗ ਦੱਸੋ। ਹੇ ਦਾਤਾ, ਦਿਆਲੂ ਤੇ ਕਿਰਪਾਲੂ, ਮੇਰੇ ਉੱਤੇ ਮਿਹਰ ਕਰੋ।
ਅੰਤਰਜਾਮੀ ਗੁਰੂ ਜੀ ਨੇ ਦੇਖਿਆ ਕਿ ਭਾਈ ਸਮੁੰਦੇ ਦੀ ਆਤਮਾ ਪਛਤਾ ਰਹੀ ਹੈ, ਇਹ ਨੇਕੀ ਧਰਮ ਦੇ ਰਾਹ ਚੱਲਣ ਵਾਸਤੇ ਤਿਆਰ ਹੈ, ਇਸ ਨੂੰ ਗੁਰਮਤਿ ਬਖਸ਼ਣੀ ਯੋਗ ਹੈ। ਗੁਰੂ ਨੇ ਫਰਮਾਇਆ, ਹੇ ਸਿੱਖਾ, ਤੈਨੂੰ waheguru ਨੇ ਇਸ ਸੰਸਾਰ ਤੇ ਨਾਮ ਸਿਮਰਨ ਤੇ ਲੋਕ ਸੇਵਾ ਵਾਸਤੇ ਭੇਜਿਆ ਹੈ। ਇਸ ਵਾਸਤੇ ਸਵੇਰੇ ਉੱਠ ਕੇ waheguru ਦਾ ਸਿਮਰਨ ਕਰਨਾ, ਧਰਮ ਦੀ ਕਿਰਤ ਕਰਨੀ, ਗੁਰਬਾਣੀ ਦਾ ਸੁਣਨਾ, ਨਿੰਦਿਆ ਚੁਗਲੀ ਇਹਨਾਂ ਤੋਂ ਦੂਰ ਰਹਿਣਾ। ਇਹ ਜਗਤ ਤੇਰੇ ਵਾਸਤੇ ਜੀਵਨ ਨਹੀਂ, ਸਗੋਂ ਰਾਹ ਦਾ ਆਸਰਾ ਹੈ। ਜੀਵਨ ਦਾ ਮਨੋਰਥ ਹੈ ਪ੍ਰਭੂ ਕੋਲੋਂ ਵਿਛੜੇ ਹਾਂ, ਉਸ ਕੋਲ ਪਹੁੰਚਣਾ ਤੇ ਉਹਦੇ ਨਾਲ ਇਸ ਤਰ੍ਹਾਂ ਘੁਲ ਮਿਲ ਜਾਣਾ ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ ਹੈ, ਜਿਵੇਂ ਦੋ ਦੀਵਿਆਂ ਦਾ ਚਾਨਣ ਇੱਕ ਪ੍ਰਤੀਤ ਹੁੰਦਾ ਹੈ। ਸੱਚ ਬੋਲੀਂ, ਗੁਰਦੁਆਰੇ ਜਾਈਂ ਤੇ ਭੁੱਖੇ ਸਿੱਖਾਂ ਨੂੰ ਪ੍ਰਸ਼ਾਦ ਛਕਾਇਆ ਕਰੀਂ, ਇਹ ਹੈ ਜੀਵਨ ਜੁਗਤੀ। ਗੁਰੂ ਜੀ ਦੇ ਉਪਦੇਸ਼ ਸੁਣ ਕੇ ਭਾਈ ਸਮੁੰਦਾ ਗੁਰਮਤਿ ਦੇ ਰਾਹ ਤੁਰਿਆ ਤੇ ਗੁਰੂ ਦੇ ਸਿੱਖਾਂ ਤੇ ਭਗਤਾਂ ਵਿੱਚ ਗਿਣਿਆ ਗਿਆ। ਅੰਤ ਕਾਲ ਨਰਕਾਂ ਦੀ ਥਾਂ ਸਵਰਗਾਂ ਵਿੱਚ ਪਹੁੰਚਿਆ। ਇਹ ਸਿਮਰਨ ਦਾ ਪ੍ਰਤਾਪ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ waheguru ਜੀ ਜ਼ਰੂਰ ਲਿਖੋ।